ਛੱਡ ਮੇਰੀ ਬਾਂਹ ਤੇ ਨਹੀਂ ਆਪਣਾ ਹਿਸਾਬ ਲਾ ਲਈਂ। ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਇੱਕ ਕੋਈ ਜਿਹੜਾ ਹੋਇਆ ਸੀ ਹੰਗਾਮਾ, ਹਨਾ, ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀਗਾ ਵੀ ਛੱਡ ਮੇਰੀ ਬਾਂਹ ਨਹੀਂ ਆਪਣਾ ਹਿਸਾਬ ਲਾ ਲਈਂ। ਭੈਣੇ, ਤੈਨੂੰ ਸਲੂਟ ਹੈ, ਤੂੰ ਜਿਉਂਦੀ ਵਸਦੀ ਰਹੇ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਸ ਮੈਂ ਮੇਰੀ ਛੋਟੀ ਭੈਣ ਤੈਨੂੰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਦੀ ਡਿਊਟੀ ਤੇ ਹੈ, ਸਰਕਾਰੀ ਮੁਲਾਜ਼ਮ ਜਿਹੜਾ ਮਰਜ਼ੀ ਹੋਵੇ, ਹਨਾ, ਤੁਹਾਡੀ ਇੱਕ ਪੁਲਿਸ ਵਾਲੀ ਕੁੜੀ ਨੇ ਬਾਂਹ ਫੜੀ, ਲੇਡੀ ਕਾਂਸਟੇਬਲ ਨੇ, ਹਨਾ, ਉਹਨੇ ਆਪਦੀ ਡਿਊਟੀ ਨਿਭਾਈ ਹੈ, ਤੁਸੀਂ ਆਪਦੀ ਡਿਊਟੀ ਨਿਭਾਈ ਹੈ। ਤੁਸੀਂ ਆਪਣੀ ਜਗ੍ਹਾ ਸਹੀ ਹੋ, ਉਹ ਆਪਣੀ ਜਗ੍ਹਾ ਸਹੀ ਹੈ। ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ, ਪੰਜਾਬ ਦੀ ਸ਼ੇਰਨੀ। ਠੀਕ ਹੈ, ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੀਆਂ ਨੇ ਆਪਣਾ ਹੱਕ ਲੜਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜਾ ਪੁਲਿਸ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ, ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਜੇ ਆਪਦੀ ਡਿਊਟੀ 'ਚ ਅਣਗਹਿਲੀ ਕਰਦਾ ਤਾਂ ਉਹ ਤੇ ਵੀ ਕਾਰਵਾਈ ਹੋ ਜਾਂਦੀ ਹੈ। ਉਹ ਭੈਣ ਨੇ ਆਪਣੀ ਡਿਊਟੀ ਨਿਭਾਈ ਹੈ, ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਹੈ। ਜਿਹੜੀ ਗੱਲ ਹੈਗੀ ਜੀ ਵੀ ਛੱਡ ਮੇਰੀ ਬਾਂਹ ਆਪਣਾ ਹਿਸਾਬ ਲਾ ਲਈਂ, ਜੇ ਮੇਰੀ ਇਹ ਛੋਟੀ ਭੈਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਭੈਣੇ ਮਾੜਾ ਕੰਮ ਹੋ ਜਾਣਾ ਸੀਗਾ, ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਹੁੰਦਾ ਨਾਲ। ਇੱਕ ਭੁਲੇਖੇ ਨੇ, ਇੱਕ ਵਹਿਮ ਨੇ, ਕਦੇ ਵੀ ਪੰਪਾਂ ਜਾਣਾ ਹੀ ਕਿਸੇ ਦੇ, ਜੇਕਰ ਤੂੰ ਉੱਥੇ ਵਰਦੀ 'ਚ ਤੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ ਤਾਂ ਭੈਣੇ ਕਾਫੀ ਵੱਡਾ ਕੰਮ ਹੋ ਜਾਣਾ ਸੀਗਾ, ਬਹੁਤ ਕੰਮ ਖਰਾਬ ਹੋ ਜਾਂਦਾ। ਚਲੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ, ਚਾਹੇ ਰਾਜਨੀਤੀ ਵਿੱਚ ਜਾਵੇਂ, ਜੋ ਮਰਜ਼ੀ ਕਰੇ, ਪਰ ਇੰਨਾ ਧਿਆਨ ਰੱਖੀਂ ਭੈਣ ਮੇਰੀ, ਆਪਦਾ ਭਵਿੱਖ ਖਤਰੇ 'ਚ ਨਾ ਪਾ ਲਈਂ, ਪੰਪਾਂ 'ਚ ਜਾ ਕੇ ਕਦੇ ਪੁਲਿਸ ਨਾਲ ਹੱਥੋਂ ਪਾਈ ਨਾ ਹੋਈਂ, ਬਸ ਇੰਨੀ ਕੁ ਮਿਹਰਬਾਨੀ ਰੱਖੀਂ। ਬਾਕੀ ਤੂੰ ਰਾਜੀ ਰਹਿ, ਖੁਸ਼ੀ ਰਹਿ, ਤੈਨੂੰ ਸਲੂਟ ਹੈ। ਛੱਡ ਮੇਰੀ ਬਾਂਹ ਤੇ ਨਹੀਂ ਆਪਣਾ ਹਿਸਾਬ ਲਾ ਲਈਂ। ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਇੱਕ ਕੋਈ ਜਿਹੜਾ ਹੋਇਆ ਸੀ ਹੰਗਾਮਾ, ਹਨਾ, ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀਗਾ ਵੀ ਛੱਡ ਮੇਰੀ ਬਾਂਹ ਨਹੀਂ ਆਪਣਾ ਹਿਸਾਬ ਲਾ ਲਈਂ। ਭੈਣੇ, ਤੈਨੂੰ ਸਲੂਟ ਹੈ, ਤੂੰ ਜਿਉਂਦੀ ਵਸਦੀ ਰਹੇ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਸ ਮੈਂ ਮੇਰੀ ਛੋਟੀ ਭੈਣ ਤੈਨੂੰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਦੀ ਡਿਊਟੀ ਤੇ ਹੈ, ਸਰਕਾਰੀ ਮੁਲਾਜ਼ਮ ਜਿਹੜਾ ਮਰਜ਼ੀ ਹੋਵੇ, ਹਨਾ, ਤੁਹਾਡੀ ਇੱਕ ਪੁਲਿਸ ਵਾਲੀ ਕੁੜੀ ਨੇ ਬਾਂਹ ਫੜੀ, ਲੇਡੀ ਕਾਂਸਟੇਬਲ ਨੇ, ਹਨਾ, ਉਹਨੇ ਆਪਦੀ ਡਿਊਟੀ ਨਿਭਾਈ ਹੈ, ਤੁਸੀਂ ਆਪਦੀ ਡਿਊਟੀ ਨਿਭਾਈ ਹੈ। ਤੁਸੀਂ ਆਪਣੀ ਜਗ੍ਹਾ ਸਹੀ ਹੋ, ਉਹ ਆਪਣੀ ਜਗ੍ਹਾ ਸਹੀ ਹੈ। ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ, ਪੰਜਾਬ ਦੀ ਸ਼ੇਰਨੀ। ਠੀਕ ਹੈ, ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੀਆਂ ਨੇ ਆਪਣਾ ਹੱਕ ਲੜਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜਾ ਪੁਲਿਸ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ, ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਜੇ ਆਪਦੀ ਡਿਊਟੀ 'ਚ ਅਣਗਹਿਲੀ ਕਰਦਾ ਤਾਂ ਉਹ ਤੇ ਵੀ ਕਾਰਵਾਈ ਹੋ ਜਾਂਦੀ ਹੈ। ਉਹ ਭੈਣ ਨੇ ਆਪਣੀ ਡਿਊਟੀ ਨਿਭਾਈ ਹੈ, ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਹੈ। ਜਿਹੜੀ ਗੱਲ ਹੈਗੀ ਜੀ ਵੀ ਛੱਡ ਮੇਰੀ ਬਾਂਹ ਆਪਣਾ ਹਿਸਾਬ ਲਾ ਲਈਂ, ਜੇ ਮੇਰੀ ਇਹ ਛੋਟੀ ਭੈਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਭੈਣੇ ਮਾੜਾ ਕੰਮ ਹੋ ਜਾਣਾ ਸੀਗਾ, ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਹੁੰਦਾ ਨਾਲ। ਇੱਕ ਭੁਲੇਖੇ ਨੇ, ਇੱਕ ਵਹਿਮ ਨੇ। ਕਦੇ ਵੀ ਪੰਪਾਂ ਜਾਣਾ ਹੀ ਕਿਸੇ ਦੇ, ਜੇਕਰ ਤੂੰ ਉੱਥੇ ਵਰਦੀ ਜੇ ਤੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ, ਤਾਂ ਭੈਣੇ ਕਾਫੀ ਵੱਡਾ ਕੰਮ ਹੋ ਜਾਣਾ ਸੀਗਾ, ਬਹੁਤ ਕੰਮ ਖਰਾਬ ਹੋ ਜਾਂਦਾ। ਚਲ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ, ਚਾਹੇ ਰਾਜਨੀਤੀ ਵਿੱਚ ਜਾਵੇਂ, ਜੋ ਮਰਜ਼ੀ ਕਰੇ, ਪਰ ਇੰਨਾ ਧਿਆਨ ਰੱਖੀ ਭੈਣ ਮੇਰੀ, ਆਪਦਾ ਭਵਿੱਖ ਖਤਰੇ 'ਚ ਨਾ ਪਾ ਲਈ। ਪੰਪਾਂ ਜਾ ਕੇ ਕਦੇ ਪੁਲਿਸ ਨਾਲ ਹੱਥੋਂ ਪਾਈ ਨਾ ਹੋਈਂ, ਬਸ ਇੰਨੀ ਕੁ ਮਿਹਰਬਾਨੀ ਰੱਖੀ। ਬਾਕੀ ਤੂੰ ਰਾਜੀ ਰਹਿ, ਖੁਸ਼ੀ ਰਹਿ, ਤੈਨੂੰ ਸਲੂਟ ਹੈ। ਛੱਡ ਮੇਰੀ ਬਾਂਹ ਤੇ ਨਹੀਂ ਆਪਣਾ ਹਿਸਾਬ ਲਾ ਲਈਂ। ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਇੱਕ ਕੋਈ ਜਿਹੜਾ ਹੋਇਆ ਸੀ ਹੰਗਾਮਾ ਹਨਾ, ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀਗਾ ਵੀ ਛੱਡ ਮੇਰੀ ਬਾਂਹ ਨਹੀਂ ਆਪਣਾ ਹਿਸਾਬ ਲਾ ਲਈਂ। ਭੈਣੇ ਤੈਨੂੰ ਸਲੂਟ ਹੈ, ਤੂੰ ਜਿਉਂਦੀ ਵਸਦੀ ਰਹੇ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਸ ਮੈਂ ਮੇਰੀ ਛੋਟੀ ਭੈਣ ਤੈਨੂੰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਦੀ ਡਿਊਟੀ ਤੇ ਹੈ, ਸਰਕਾਰੀ ਮੁਲਾਜ਼ਮ ਜਿਹੜਾ ਮਰਜ਼ੀ ਹੋਵੇ ਹਨਾ, ਤੁਹਾਡੀ ਇੱਕ ਪੁਲਿਸ ਵਾਲੀ ਕੁੜੀ ਨੇ ਬਾਂਹ ਫੜੀ, ਲੇਡੀ ਕਾਂਸਟੇਬਲ ਨੇ ਹਨਾ, ਉਹਨੇ ਆਪਦੀ ਡਿਊਟੀ ਨਿਭਾਈ ਹੈ, ਤੁਸੀਂ ਆਪਦੀ ਡਿਊਟੀ ਨਿਭਾਈ ਹੈ। ਤੁਸੀਂ ਆਪਣੀ ਜਗ੍ਹਾ ਸਹੀ ਹੋ, ਉਹ ਆਪਣੀ ਜਗ੍ਹਾ ਸਹੀ ਹੈ। ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ, ਪੰਜਾਬ ਦੀ ਸ਼ੇਰਨੀ, ਠੀਕ ਹੈ, ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੀਆਂ ਨੇ ਆਪਣਾ ਹੱਕ ਲੜਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜਾ ਪੁਲਿਸ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ, ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਜੇ ਆਪਦੀ ਡਿਊਟੀ 'ਚ ਅਣਗਹਿਲੀ ਕਰਦਾ ਤਾਂ ਉਹ ਤੇ ਵੀ ਕਾਰਵਾਈ ਹੋ ਜਾਂਦੀ ਹੈ। ਉਹ ਭੈਣ ਨੇ ਆਪਣੀ ਡਿਊਟੀ ਨਿਭਾਈ ਹੈ, ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਹੈ। ਜਿਹੜੀ ਗੱਲ ਹੈਗੀ ਜੀ ਵੀ ਛੱਡ ਮੇਰੀ ਬਾਂਹ ਆਪਣਾ ਹਿਸਾਬ ਲਾ ਲਈਂ, ਜੇ ਮੇਰੀ ਇਹ ਛੋਟੀ ਭੈਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਭੈਣੇ ਮਾੜਾ ਕੰਮ ਹੋ ਜਾਣਾ ਸੀਗਾ, ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਹੁੰਦਾ ਨਾਲ। ਇੱਕ ਭੁਲੇਖੇ ਨੇ, ਇੱਕ ਵਹਿਮ ਨੇ। ਕਦੇ ਵੀ ਪੰਪਾਂ ਜਾਣਾ ਹੀ ਕਿਸੇ ਦੇ, ਜੇਕਰ ਤੂੰ ਉੱਥੇ ਵਰਦੀ ਜੇ ਤੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ, ਤਾਂ ਭੈਣੇ ਕਾਫੀ ਵੱਡਾ ਕੰਮ ਹੋ ਜਾਣਾ ਸੀਗਾ, ਬਹੁਤ ਕੰਮ ਖਰਾਬ ਹੋ ਜਾਂਦਾ। ਚਲ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ, ਚਾਹੇ ਰਾਜਨੀਤੀ ਵਿੱਚ ਜਾਵੇਂ, ਜੋ ਮਰਜ਼ੀ ਕਰੇ, ਪਰ ਇੰਨਾ ਧਿਆਨ ਰੱਖੀ ਭੈਣ ਮੇਰੀ, ਆਪਦਾ ਭਵਿੱਖ ਖਤਰੇ 'ਚ ਨਾ ਪਾ ਲਈ। ਪੰਪਾਂ ਜਾ ਕੇ ਕਦੇ ਪੁਲਿਸ ਨਾਲ ਹੱਥੋਂ ਪਾਈ ਨਾ ਹੋਈਂ, ਬਸ ਇੰਨੀ ਕੁ ਮਿਹਰਬਾਨੀ ਰੱਖੀ। ਬਾਕੀ ਤੂੰ ਰਾਜੀ ਰਹਿ, ਖੁਸ਼ੀ ਰਹਿ, ਤੈਨੂੰ ਸਲੂਟ ਹੈ।